ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ। ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ Summer Palace ਆਏ ਆ। Summer Palace ਤਾਂ ਹਜੇ ਐਂਟਰ ਅਸੀਂ ਕਰਨਾ ਸੀ, ਲੇਕਿਨ ਉਸ ਤੋਂ ਪਹਿਲੋਂ ਸਾਡਾ ਜਿਹੜਾ ਵਿਰਸਾ ਢਿੱਠ ਦਾ ਉੱਜੜਦਾ ਜਿਹੜਾ ਉਹ ਸਾਹਮਣੇ ਆ ਰਿਹਾ। ਇੱਟਾਂ ਜਿਹੜੀਆਂ ਖਿਲਰੀਆਂ ਪਈਆਂ, ਜਿੱਦਾਂ ਪੰਜਾਬੀ ਖਿਲਰੇ ਪਏ ਆ ਸਾਰੇ ਪਾਸੇ, ਇਦਾਂ ਹੀ ਇੱਟਾਂ ਇਹ ਖਿਲਰੀਆਂ ਨਜ਼ਰ ਆ ਰਹੀਆਂ। ਤੁਸੀਂ ਦੇਖਦੇ ਆ ਆਪਾਂ ਇੰਨਾ ਵਧੀਆ ਜਿਹੜੀ ਇਸ ਦੇ ਵਰਕ ਤੇ ਸਾਰੇ ਦਾ ਸਾਰਾ ਜਿਹੜਾ ਇਹ ਢਹਿ ਕੇ ਢਿੱਠ ਕੇ ਜਿਹੜਾ ਐਨੂੰ ਅੰਮ੍ਰਿਤਸਰ ਦੇ ਗੱਭ ਦੇ ਵਿੱਚ ਖੜੇ ਆ ਅਸੀਂ, ਤੇ ਆਹ ਹਾਲ ਹੋਇਆ ਹੋਵੇ ਸਾਡੇ ਵਿਰਸੇ ਦਾ, ਤੇ ਸਾਰਾ ਕੁਝ ਢਿੱਠਦਾ, ਪਤਾ ਨਹੀਂ ਇਸ ਨੂੰ ਕਿਉਂ ਨਹੀਂ ਰਿਸਟੋਰ ਕੀਤਾ। ਉਹ ਤੁਹਾਨੂੰ ਦਿਖਾ ਲਈਏ ਤੇ ਜਾਣਨਾ ਚਾਹਾਂਗੇ ਕਿ ਇਹ ਕਿਉਂ ਨਹੀਂ ਇਹ ਸੇਵ ਕੀਤਾ ਗਿਆ। ਇੰਨੀ ਵਧੀਆ ਇਮਾਰਤ ਦੇਖੋ, ਇਸ ਦੇ ਉੱਤੇ ਵਰਕ ਜਿਹੜਾ ਹੋਇਆ ਸੀ, ਇੱਟਾਂ ਜਿਹੜੀਆਂ ਸਾਰੀਆਂ ਖਿਲਰਦੀਆਂ ਨਜ਼ਰ ਆ ਰਹੀਆਂ। ਜਿਹੜੀ ਜਗ੍ਹਾ ਤੇ ਖੜਾ ਰਾਮ ਬਾਗ ਦੇ ਨਾਲ ਜਾਂ ਇਹਨੂੰ ਜਿਹੜਾ ਕੰਪਨੀ ਬਾਗ ਦੇ ਨਾਲ ਕਾਫੀ ਦੇਰ ਤੱਕ ਪੁਕਾਰਿਆ ਗਿਆ, ਲੇਕਿਨ ਓਰੀਜਨਲੀ ਇਹ ਉਹ ਜਗ੍ਹਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਗਰਮੀਆਂ ਦੇ ਸਮੇਂ ਬਿਲਕੁਲ ਇਦਾਂ ਦਾ ਹੀ ਟਾਈਮ ਸੀਗਾ ਜਿਵੇਂ ਗਰਮੀਆਂ ਦਾ ਤਕਰੀਬਨ ਚਾਲੀ ਡਿਗਰੀ ਦੇ ਕਰੀਬ, ਫਿਰ ਸਾਰਾ ਆਪਣਾ ਤਾਮਜਾਮ ਜਿਹੜਾ ਇੱਥੇ ਇਸ Summer Palace ਦੇ ਵਿੱਚ ਜਿਹੜਾ ਲੈ ਕੇ ਆਉਂਦਾ ਸੀ। ਚੌਦਾਂ ਸਾਲ ਲੱਗੇ ਇਸ ਜਗ੍ਹਾ ਨੂੰ ਰਿਸਟੋਰ ਕਰਨ ਨੂੰ। ਇਸ ਦੇ ਵਿੱਚ ਅੰਦਰ ਜਿਹੜੇ ਪੁਰਾਣੇ ਆਰਮਰ, ਪੁਰਾਣੀਆਂ ਪੇਂਟਿੰਗਸ, ਸਾਰਾ ਜਿਹੜਾ ਮਹਾਰਾਜਾ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਜਿਹੜਾ ਉਹਨਾਂ ਨੇ ਹੈਰੀਟੇਜ ਇਸ ਨੂੰ ਬਿਲਡਿੰਗ ਦੋ ਹਜ਼ਾਰ ਚਾਰ ਦੇ ਵਿੱਚ ਮੁਕਰਰ ਕਰਕੇ ਪੰਜਾਬ ਟੂਰਿਜ਼ਮ ਦੇ ਥੱਲੇ ਜਿਹੜੀ ਆ ਪੇਸ਼ ਕੀਤੀ ਆ। ਤੁਸੀਂ ਰਾਈਟ ਹੈਂਡ ਸਾਈਡ ਉੱਤੇ ਦੇਖ ਸਕਦੇ ਆ ਇਹ ਜਿਹੜਾ ਬਾਥ ਜਿਹੜਾ ਰਾਣੀਆਂ ਦੇ ਬਾਥ ਹੋਇਆ ਕਰਦੇ ਸੀ। ਸੋ ਇੱਥੇ ਓਰੀਜਨਲੀ ਧਿਆਨ ਦੇ ਨਾਲ ਦੇਖਿਓ, ਨਹਿਰ ਜਿਹੜੀ ਬਹੁਤ ਵੱਡੀ ਉਸ ਦੀ ਆਰਟਰੀ ਆਉਂਦੀ ਹੋਈ ਇਹਨਾਂ ਜਿਹੜੇ ਸਾਹਮਣੇ ਤੁਹਾਡੇ ਉਸਨੇ ਉਹਨਾਂ ਨੂੰ ਜਿਹੜਾ ਫਿਲ ਕਰਿਆ ਕਰਦੀ ਸੀ। ਗਰਮੀ ਦੇ ਮੌਸਮ ਦੇ ਵਿੱਚ ਇਹ ਬਹੁਤ ਰਾਹਤ ਦਿੰਦੀ ਸੀ। ਸੋ ਤੁਸੀਂ ਦੇਖ ਸਕਦੇ ਆ ਬਿਲਡਿੰਗ ਦੇ ਉੱਤੇ ਕੀਤਾ ਹੋਇਆ ਆਰਕੀਟੈਕਟ ਵਰਕ ਬਾ ਕਮਾਲ ਹੋਰ ਇਸ ਦੇ ਉੱਤੇ, ਲੇਕਿਨ ਇਹਨਾਂ ਦੇ ਅੰਦਰ ਅਸਲ ਦੇ ਵਿੱਚ ਮੀਨਾਕਾਰੀ ਸੀ ਜਿਹੜੀ ਕਿ ਹੁਣ ਉੱਤੋਂ ਦੀ ਜਿਹੜੀ ਟੀਪ ਕਰ ਦਿੱਤੀ ਗਈ ਹੈ, ਲੇਕਿਨ ਇਹਨਾਂ ਦੇ ਫਰੈਸਕੋ ਜਿਹੜੇ ਓਰੀਜਨਲੀ ਵਿੱਚ ਹੋਇਆ ਕਰਦੇ ਸੀ ਇਹਦੇ ਵਿੱਚ, ਉਹ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਨੈਚੁਰਲੀ ਸਨ। ਸੋ ਆਹ ਦੇਖ ਸਕਦੇ ਆ ਇਹ ਸਮਾਰਕ ਜਿਹੜਾ ਇਹ ਪ੍ਰੋਟੈਕਟ ਹੈ Punjab Ancient and Historical Society.
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.